ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ। ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿੰਧੌਰਾ ਲੀਨ। ਗਗਨ ਦਮਾਮਾ ਬਾਜਿਓ ਪਰਿਓ ਨੀਸਾਨੈ ਘਾਓ। ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਬਹੁ ਨ ਛਾਡੈ ਖੇਤ। ਜਾ ਕੋ ਹਰਿ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਦੇ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਨੇ ਸਤ ਸੰਗਤ ਦੀ ਘੜੀਆਂ ਦਾ ਆਨੰਦ ਮਾਣਨ ਦਾ ਜਿਹੜਾ ਸੁਭਾਗ ਸਮਾਂ ਬਖਸ਼ਿਆ ਹੈ, ਆਪ ਸੰਗਤ ਵਡਭਾਗੀ ਹੋ। ਸੋ ਆਓ ਸਭ ਤੋਂ ਪਹਿਲਾਂ ਗੁਰਦੇਵ ਪਿਤਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈਏ। ਸਾਰੀ ਸੰਗਤ ਗੱਜ ਕੇ ਗਜਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਸੋ ਅੱਜ ਆਸਾ ਕੀ ਵਾਰ ਗੁਰਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਉਸ ਦਾ ਵਿਸ਼ਰਾਮ ਹੈ। ਅੱਜ ਸਿੰਘ ਸਾਹਿਬ ਭਾਈ ਮਨੀ ਸਿੰਘ ਜੀਆਂ ਦੀ ਅਦੁੱਤੀ ਜੋ ਸ਼ਹਾਦਤ ਹੈ, ਉਹਨਾਂ ਦੇ ਜੀਵਨ ਦਾ ਕੁਝ ਵਿਚਾਰ ਕਰਾਂਗੇ, ਕਿਉਂਕਿ ਭਾਈ ਸਾਹਿਬ ਜੀਆਂ ਦੀ ਜੋ ਉਮਰ ਹੋਈ ਹੈ 90 ਸਾਲ ਦੀ ਉਮਰ ਹੈ, ਸੰਪੂਰਨ ਉਮਰ, ਉਸ ਦੇ ਵਿੱਚੋਂ 77 ਸਾਲ ਦਾ ਜਿਹੜਾ ਸਮਾਂ ਏ ਉਹ ਗੁਰੂ ਘਰ ਦੇ ਵਿੱਚ ਬਤੀਤ ਕੀਤਾ ਏ। 77 ਸਾਲ ਗੁਰੂ ਘਰ ਦੇ ਨਾਲ ਜੁੜੇ ਰਹੇ ਨੇ। ਸੋ ਕੁਝ ਹੀ ਸਮੇਂ ਦੇ ਵਿੱਚ ਐਡਾ ਵੱਡਾ ਜਿਹੜਾ ਜੀਵਨ ਬਿਆਨ ਕਰਨਾ ਬਹੁਤ ਹੀ ਕਠਿਨ ਹੈ। ਇਸ ਕਰਕੇ ਆਪਾਂ ਇੱਕ ਪੰਛੀ ਝਾਤ ਮਾਰਾਂਗੇ। ਜੇ ਭਾਈ ਮਨੀ ਸਿੰਘ ਜੀਆਂ ਦੀ ਗੱਲ ਕਰੀਏ, ਇੱਕ ਹੁੰਦਾ ਏ ਆਤਮਿਕ ਸੂਰਾ ਤੇ ਇੱਕ ਹੁੰਦਾ ਏ ਸਰੀਰਕ ਸੂਰਾ। ਸੂਰਾ ਕਹਿੰਦੇ ਨੇ ਸੂਰਮੇ ਨੂੰ। ਆਤਮਿਕ ਸੂਰਾ ਉਹ ਹੈ ਜਿਹਦੀ ਆਤਮਾ ਅਡੋਲ ਹੈ, ਜਿਹਦੀ ਸੁਰਤ ਦੇ ਵਿੱਚ ਪਰਮਾਤਮਾ ਏ, ਤੇ ਸਰੀਰਕ ਸੂਰਮਾ ਉਹ ਹੁੰਦਾ ਏ ਜਿਹਦੇ ਕੋਲ ਬਲ ਹੈ। ਤੇ ਭਾਈ ਮਨੀ ਸਿੰਘ ਜੀਆਂ ਦੀ ਗੱਲ ਕਰੀਏ, ਦੋਨੇ ਸੂਰਮੇ ਸਨ। ਜਿੱਥੇ ਭਾਈ ਮਨੀ ਸਿੰਘ ਜੀ ਬਾਣੀ ਬਾਣੇ ਦੇ ਧਾਰਨੀ, ਸਦਾ ਬਾਣੀ ਪੜ੍ਹਨ ਵਾਲੇ ਸਿੱਖ ਸਨ, ਰਹਿਤ ਮਰਿਆਦਾ ਦੇ ਵਿੱਚ ਪੂਰੇ ਅੰਮ੍ਰਿਤ ਵੇਲੇ ਦੇ ਧਾਰਨੀ ਸਨ, ਉੱਥੇ ਸੂਰਮੇ ਵੀ ਹੋਏ। ਇਹਨਾਂ ਨੇ ਜੰਗਾਂ ਵੀ ਜਿਹੜੀਆਂ ਨੇ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਲੜੀਆਂ ਅਤੇ ਬਹਾਦਰੀ ਵਾਲੇ ਜਿਹੜੇ ਕਾਰਜ ਨੇ ਉਹ ਭਾਈ ਮਨੀ ਸਿੰਘ ਜੀਆਂ ਨੇ ਕੀਤੇ। ਸੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਗੁਰਬਾਣੀ ਦੇ ਅੰਦਰ ਬਚਨ ਆਉਂਦਾ ਏ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਜਿਹਨੂੰ ਇਸ ਸੰਸਾਰ ਤੇ ਆਣ ਕੇ ਪ੍ਰਮਾਤਮਾ ਦੇ ਨਾਮ ਦਾ ਰੰਗ ਲੱਗ ਗਿਆ, ਪਰਮਾਤਮਾ ਦੀ ਬਾਣੀ ਦਾ ਰੰਗ ਲੱਗ ਗਿਆ, ਪਰਮਾਤਮਾ ਦੀ ਵਡਿਆਈ ਦਾ ਰੰਗ ਲੱਗ ਗਿਆ, ਉਹ ਸੂਰਮਾ ਏ। ਸੋ ਸੂਰਮੇ ਵੀ ਤਿੰਨ ਪ੍ਰਕਾਰ ਦੇ ਹੁੰਦੇ ਨੇ। ਇੱਕ ਸੂਰਮਾ ਹੁੰਦਾ ਏ, ਇੱਕ ਰਥੀ ਸੂਰਮਾ, ਇੱਕ ਅਤਰਥੀ ਸੂਰਮਾ ਤੇ ਇੱਕ ਮਹਾਰਥੀ ਸੂਰਮਾ। ਜਿਹੜਾ ਰਥੀ ਸੂਰਮਾ ਹੁੰਦਾ ਏ ਉਹ ਇੱਕ ਸੂਰਮਾ ਕੱਲਾ ਇੱਕ ਨਾਲ ਹੀ ਲੜਨ ਵਾਲਾ, ਤੇ ਫਿਰ ਜਿਹੜਾ ਆਤਰਥੀ ਸੂਰਮਾ ਹੁੰਦਾ ਏ ਉਹ ਕੱਲਾ ਦਸਾਂ ਨਾਲ ਲੜਨ ਵਾਲਾ, ਤੇ ਫਿਰ ਜਿਹੜਾ ਮਹਾਰਥੀ ਸੂਰਮਾ ਹੈ ਉਹ ਕੱਲਾ 100 ਦੇ ਨਾਲ ਲੜਨ ਵਾਲਾ। ਉਸੇ ਪ੍ਰਕਾਰ ਜਿਹਨੂੰ ਪ੍ਰਮਾਤਮਾ ਦੇ ਨਾਮ ਦਾ ਰੰਗ ਲੱਗਾ, ਉਹ ਵੀ ਤਿੰਨ ਸੂਰਮੇ ਨੇ। ਇੱਕ ਰਥੀ ਸੂਰਮਾ, ਜਿਹਨੇ ਆਪਣੀਆਂ ਇੰਦਰੀਆਂ ਨੂੰ ਸੋਧ ਲਿਆ। ਫਿਰ ਉਸ ਤੋਂ ਬਾਅਦ ਆ ਗਿਆ ਅਤਿਰਥੀ ਸੂਰਮਾ, ਜਿਹਨੇ ਆਪਣੀਆਂ ਇੰਦਰੀਆਂ ਨੂੰ ਸੋਧ ਕੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਨਾ ਸ਼ੁਰੂ ਕਰ ਦਿੱਤਾ, ਪ੍ਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ। ਤੀਸਰੇ ਨੇ ਮਹਾਰਥੀ ਸੂਰਮੇ, ਉਹ ਸੂਰਮੇ ਜਿਨ੍ਹਾਂ ਨੇ ਫਿਰ ਪਰਉਪਕਾਰ ਕਰਨਾ ਸ਼ੁਰੂ ਕਰ ਦਿੱਤਾ। ਇਸ ਪ੍ਰਕਾਰ ਇਹ ਤਿੰਨ ਤਰੀਕੇ ਦੇ ਸੂਰਮੇ ਨੇ। ਤੋ ਇਸ ਪ੍ਰਕਾਰ ਇਹ ਦੋਨਾਂ ਹੀ ਸੂਰਮਿਆਂ ਦੇ ਵਿੱਚ ਸਰੀਰਕ ਤੇ ਆਤਮਿਕ ਦੋਨਾਂ ਹੀ ਸੂਰਿਆਂ ਦੇ ਵਿੱਚ ਸੰਪੰਨ ਸਨ ਭਾਈ ਮਨੀ ਸਿੰਘ ਜੀ। ਤੋ ਜਿਹਨੂੰ ਪ੍ਰਮਾਤਮਾ ਦੇ ਨਾਮ ਦਾ ਰੰਗ ਲੱਗਾ, ਉਹ ਵੀ ਸੂਰਮਾ ਹੈ। ਤੇ ਦੂਸਰਾ ਬਚਨ ਕੀਤਾ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਦੀਨ ਕਹਿੰਦੇ ਨੇ ਗਰੀਬਾਂ ਲਈ। ਦੀਨ ਦੇ ਤਿੰਨ ਅਰਥ ਆਉਂਦੇ ਨੇ, ਇੱਕ ਧਰਮ ਦੇ ਲਈ, ਇੱਕ ਮਜ਼ਹਬ ਦੇ ਲਈ, ਇੱਕ ਗਰੀਬਾਂ ਵਾਸਤੇ। ਇਸ ਪ੍ਰਕਾਰ ਜਿਹੜਾ ਗਰੀਬਾਂ ਦੇ ਲਈ ਲੜਦਾ ਏ, ਉਹ ਵੀ ਸੂਰਮਾ ਹੈ। ਸੋ ਭਾਈ ਮਨੀ ਸਿੰਘ ਜੀਆਂ ਦੀ ਜੇਕਰ ਗੱਲ ਕਰੀਏ ਤੋ ਇਹਨਾਂ ਦੇ ਜੀਵਨ ਦੇ ਵਿੱਚ, ਇਹਨਾਂ ਦੇ ਸਾਰੀ ਵੰਸ਼ ਦੀ ਗੱਲ ਕਰੀਏ ਤੇ ਇਹਨਾਂ ਦੀ ਵੰਸ਼ ਦੇ ਵਿੱਚ 93, 100 ਦੇ ਵਿੱਚ 7 ਘੱਟ 93 ਜਿਹੜੀਆਂ ਸ਼ਹਾਦਤਾਂ ਉਹ ਇਸ ਪਰਿਵਾਰ ਦੀਆਂ ਹੋਈਆਂ ਨੇ ਸਿੱਖ ਪੰਥ ਦੇ ਲਈ। ਇਹਨਾਂ ਦੇ ਦਾਦਿਆਂ ਤੋਂ ਲੈ ਕੇ, ਪੜਦਾਦਿਆਂ ਤੋਂ ਲੈ ਕੇ ਜਿਹੜਾ ਇਹ ਸਿੱਖ ਪੰਥ ਦੇ ਨਾਲ ਜੁੜੇ ਸਨ, ਸਤਨਾਮ ਸਿੰਘ ਗਾਜ਼ੀਆਬਾਦ ਵਾਲੇ ਹੋਏ, ਉਹਨਾਂ ਨੇ ਮੈਗਜ਼ੀਨ ਦੇ ਵਿੱਚ ਲਿਖਿਆ, 2013 ਦੇ ਵਿੱਚ ਛਪੀ, ਕਿ ਲਗਭਗ 93 ਜਿਹੜੀਆਂ ਸ਼ਹਾਦਤਾਂ ਨੇ ਉਹ ਭਾਈ ਮਨੀ ਸਿੰਘ ਜੀਆਂ ਦੇ ਪਰਿਵਾਰ ਦੀਆਂ ਹੋਈਆਂ ਨੇ। ਇਸ ਕਰਕੇ ਜਿਹੜਾ ਸੂਰਮਾ ਏ, ਜਿਹਨੇ ਪ੍ਰਮਾਤਮਾ ਦੇ ਨਾਮ ਦਾ ਜਿਹਨੂੰ ਰੰਗ ਲੱਗਾ, ਜਿਹਨੂੰ ਜਿਹੜਾ ਪਰਾਇਆਂ ਦਾ ਭਲਾ ਕਰਨ ਵਾਸਤੇ, ਗਰੀਬਾਂ ਦਾ ਭਲਾ ਕਰਨ ਵਾਲਾ ਏ, ਉਹਦੀ ਜੇਕਰ ਗੱਲ ਕਰਨੀ ਹੈ, ਉਹ ਵੀ ਕਥਨੀ ਕਰਨੀ ਤੋਂ ਪਰੇ ਹੈ। ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਬਾਣੀ ਦੇ ਅੰਦਰ ਬਚਨ ਆਉਂਦਾ, ਮੰਨੇ ਕੀ ਗਾਤ ਕਹੀ ਨਾ ਜਾਏ, ਜੇ ਕੋ ਕਹੇ ਪਿਛੈ ਪਛਤਾਏ। ਕਹਿੰਦੇ ਗਤ ਕਹਿੰਦੇ ਨੇ ਉਹਦੀ ਅਵਸਥਾ, ਉਹ ਜਿਹੜਾ ਜਿਹਨੇ ਪ੍ਰਮਾਤਮਾ ਨੂੰ ਮੰਨ ਲਿਆ, ਜਿਹਨੇ ਪ੍ਰਮਾਤਮਾ ਦੇ ਨਾਮ ਦਾ ਧਿਆਨ ਜੋੜ ਲਿਆ, ਉਹਦੀ ਗਤ ਕਹਿਣੀ ਬੜੀ ਔਖੀ ਹੈ, ਉਹਦੀ ਅਵਸਥਾ ਕਹਿਣੀ ਬਹੁਤ ਔਖੀ ਹੈ। ਇਸੇ ਪ੍ਰਕਾਰ ਇਹਨਾਂ ਦੇ ਜਿਹੜੇ ਪਿਛੋਕੜ ਦੀ ਗੱਲ ਕਰੀਏ, ਇਹਨਾਂ ਦੇ ਦਾਦਾ ਜੀ ਹੋਏ ਬੱਲੂ ਰਾਏ।
ਬੱਲੂ ਰਾਏ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਪਾਸ ਸਤਿਗੁਰੂ ਸਾਹਿਬ ਜੀਆਂ ਦੇ ਸਿੱਖ ਸਨ। ਇਹ ਚਾਰ ਭਰਾਤਾ ਸਨ, ਭਾਈ ਬੱਲੂ ਰਾਏ ਜੀ, ਨਾਨੂ ਜੀ, ਦਰਿਆ ਜੀ ਤੇ ਆਲਮ ਜੀ। ਇਹ ਚਾਰ ਭਰਾ ਹੋਏ ਤੇ ਭਾਈ ਬੱਲੂ ਰਾਏ ਜੀ ਯੋਧੇ ਸਨ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਸਮੇਂ ਤੇ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਜਦੋਂ ਲੋਹਗੜ੍ਹ ਦੀ ਜੰਗ ਹੋਈ ਤੇ ਮੁਲੱਖਸ ਖਾਂ ਦੇ ਨਾਲ ਜਿਹੜੀ ਜੰਗ ਲੜੀ ਹੈ, ਉਹਦੇ ਵਿੱਚ ਸਾਥ ਦਿੱਤਾ। ਦੂਸਰੇ ਇਹਨਾਂ ਦੇ ਭਰਾਤਾ ਭਾਈ ਨਾਨੂ ਜੀ, ਉਹ ਹਰਗੋਬਿੰਦਪੁਰੇ ਦੀ ਜੰਗ ਇਹਨਾਂ ਨੇ ਲੜੀ ਹੈ। ਭਾਈ ਦਰਿਆ ਜੀਆਂ ਨੇ ਵੀ ਜੰਗ ਲੜੀ ਹੈ, ਭਾਈ ਆਲਮ ਜੀਆਂ ਨੇ ਵੀ ਜਿਹੜੀ ਜੰਗਾਂ ਲੜੀਆਂ ਨੇ। ਸੋ ਭਾਈ ਬੱਲੂ ਰਾਏ ਜੀਆਂ ਦੇ ਫਿਰ ਅੱਗੇ ਪੁੱਤਰ ਹੋਏ ਮਾਈ ਦਾਸ। ਭਾਈ ਮਾਈ ਦਾਸ ਦੇ ਤਿੰਨ ਪੁੱਤਰ ਸਨ, ਭਾਈ ਜੇਠਾ ਜੀ, ਭਾਈ ਦਿਆਲਾ ਜੀ ਤੇ ਭਾਈ ਮਨੀਆ ਜੀ। ਭਾਈ ਮਨੀਆ ਜੀ, ਭਾਈ ਮਨੀ ਸਿੰਘ, ਜੋ ਕਿ ਉਸ ਸਮੇਂ ਇਹਨਾਂ ਦਾ ਨਾਮ ਭਾਈ ਮਨੀਆ ਸੀ। ਤੋ ਇਹਨਾਂ ਦਾ ਜਿਹੜਾ ਜਨਮ ਇਤਿਹਾਸਕਾਰਾਂ ਨੇ ਲਿਖਿਆ ਹੈ, ਉਹ ਲਿਖਿਆ ਹੈ 10 ਮਾਰਚ 1644 ਈਸਵੀ। 1644 ਈਸਵੀ ਦੇ ਵਿੱਚ ਇਹਨਾਂ ਦਾ ਜਿਹੜਾ ਜਨਮ ਹੋਇਆ ਸੀ। ਤੋ ਜਿਸ ਪ੍ਰਕਾਰ ਭਾਈ ਬੱਲੂ ਰਾਏ ਜੀ ਗੁਰੂ ਘਰ ਦੇ ਨਾਲ ਜੁੜੇ ਸਨ, ਉਸੇ ਪ੍ਰਕਾਰ ਭਾਈ ਮਨੀਆ ਜੀ ਵੀ ਜਿਹੜੇ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ। ਉਧਰੋਂ ਫਿਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ। ਸਤਵੇਂ ਪਾਤਸ਼ਾਹ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ ਨੇ ਤੇ ਸਤਵੇਂ ਪਾਤਸ਼ਾਹ ਦੇ ਕੋਲ ਫਿਰ 13 ਸਾਲ ਦੀ ਉਮਰ ਦੇ ਵਿੱਚ ਭਾਈ ਮਨੀਆ ਜੀਆਂ ਨੂੰ ਲੈ ਕੇ ਜਾਂਦੇ ਨੇ ਭਾਈ ਬੱਲੂ ਰਾਏ ਜੀ। ਇਸ ਪ੍ਰਕਾਰ ਭਾਈ ਮਾਈ ਦਾਸ ਜੀ ਵੀ ਜੁੜੇ ਸਨ ਗੁਰੂ ਘਰ ਦੇ ਨਾਲ ਤੇ ਭਾਈ ਮਨੀਆ ਜੀਆਂ ਨੂੰ ਜੋ ਭਾਈ ਮਾਈ ਦਾਸ ਪਿਤਾ ਹਨ, ਇਹਨਾਂ ਦੇ ਪੁੱਤਰ ਹਨ ਭਾਈ ਮਨੀ ਦਾਸ ਜੀ, ਭਾਈ ਮਨੀਆ ਜੀ, ਤੇ ਭਾਈ ਮਾਈ ਦਾਸ ਭਾਈ ਮਨੀਆ ਜੀਆਂ ਨੂੰ ਸਤਿਗੁਰੂ ਸਤਵੇਂ ਪਾਤਸ਼ਾਹ ਦੇ ਪਾਸ ਲੈ ਕੇ ਜਾਂਦੇ ਨੇ। ਸਤਵੇਂ ਪਾਤਸ਼ਾਹ ਵੇਖ ਕੇ ਬੜੇ ਖੁਸ਼ ਹੁੰਦੇ ਨੇ, ਕਹਿੰਦੇ ਬੜਾ ਜਿਹੜਾ ਇਹ ਭਾਗਾਂ ਵਾਲਾ ਪੁੱਤਰ ਹੈ। ਸਤਿਗੁਰੂ ਸਾਹਿਬ ਜੀਆਂ ਨੇ ਆਪਣੇ ਗਲੇ ਦੇ ਨਾਲ ਲਾਇਆ ਤੇ ਕਿਹਾ ਕਿ ਤੁਸੀਂ ਭਾਂਡਿਆਂ ਦੀ ਸੇਵਾ ਕਰਿਆ ਕਰੋ, ਇਸ ਦੇ ਨਾਲ ਨਾਲ ਅੰਮ੍ਰਿਤ ਵੇਲਾ ਸਾਂਭਿਆ ਕਰੋ, ਸਤਨਾਮ ਦਾ ਜਾਪ ਕਰਿਆ ਕਰੋ। ਤੋ ਬਿਰਤੀ ਕਿਸ ਪ੍ਰਕਾਰ ਲਗਾਉਣੀ ਹੈ, ਉਹ ਵੀ ਸਤਿਗੁਰੂ ਸਾਹਿਬ ਜੀਆਂ ਨੇ ਭਾਈ ਮਨੀਆ ਜੀਆਂ ਨੂੰ ਦੱਸਿਆ।
ਤੋ ਇਸ ਪ੍ਰਕਾਰ ਭਾਈ ਮਨੀਆ ਜੀਆਂ ਨੂੰ ਜਦੋਂ ਸਾਰਾ ਕੁਝ ਦੱਸਿਆ ਕਿ ਇਸ ਪ੍ਰਕਾਰ ਬਿਰਤੀ ਲਗਾਉਣੀ ਹੈ, ਇਸ ਪ੍ਰਕਾਰ ਸੇਵਾ ਕਰਨੀ ਹੈ, ਭਾਈ ਮਨੀਆ ਜੀ ਉਸੇ ਸਮੇਂ ਤੋਂ ਹੀ ਸੇਵਾ ਦੇ ਵਿੱਚ ਲੱਗ ਗਏ। ਉਸ ਤੋਂ ਬਾਅਦ ਸਤਿਗੁਰੂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਗੁਰਤਾ ਗੱਦੀ ਤੇ ਸੁਭਾਇਮਾਨ ਹੁੰਦੇ ਨੇ। ਉਸ ਸਮੇਂ ਵੀ ਸਤਿਗੁਰੂ ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀਆਂ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਦੇ ਪਾਸ ਵੀ ਭਾਈ ਮਨੀਆ ਜੀ ਰਹਿੰਦੇ ਸਨ, ਸੇਵਾ ਕਰਦੇ ਸਨ। ਜਦੋਂ ਸਤਿਗੁਰੂ ਸਾਹਿਬ ਜੀ ਦਿੱਲੀ ਵਿਖੇ ਜਾਂਦੇ ਨੇ ਤੇ ਭਾਈ ਮਨੀਆ ਜੀ ਨਾਲ ਜਾਂਦੇ ਨੇ। ਜਦੋਂ ਭਾਈ ਮਨੀਆ ਜੀ ਨਾਲ ਗਏ, ਉੱਥੇ ਦਿੱਲੀ ਵਿਖੇ ਜਦੋਂ ਜਾਂਦੇ ਨੇ, ਜਦੋਂ ਭਾਈ ਮਨੀਆ ਜੀ ਵੀ ਨਾਲ ਗਏ, ਉੱਥੇ ਸਤਿਗੁਰੂ ਸਾਹਿਬ ਜੀ 30 ਮਾਰਚ 1664 ਈਸਵੀ ਨੂੰ ਜੋ ਕਿ ਜੋਤੀ ਜੋਤ ਸਮਾ ਜਾਂਦੇ ਨੇ। ਉਸ ਤੋਂ ਬਾਅਦਾਂ ਉੱਥੇ ਗੁਰੂ ਹਰਿ ਰਾਏ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਬਚਨ ਕਰਦੇ ਨੇ, ਬਾਬਾ ਬਸੈ ਗ੍ਰਾਮ ਬਕਾਲੇ ਬਨ ਗੁਰ ਸੰਗਤ ਸਗਲ ਸਮਾਲੇ। ਤੋ ਇਸ ਪ੍ਰਕਾਰ ਸਤਿਗੁਰੂ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀਆਂ ਨੇ ਇਹ ਬਚਨ ਕਰ ਦਿੱਤਾ ਕਿ ਬਕਾਲੇ ਦੇ ਵਿੱਚ ਬਾਬਾ ਵਸਦਾ ਏ। ਲੋਕਾਂ ਨੂੰ ਪਤਾ ਲੱਗਾ, ਜਿਹੜੇ ਭੇਖੀ ਗੁਰੂ ਸਨ ਉਹਨਾਂ ਨੇ ਜਾ ਕੇ ਉੱਥੇ ਡੇਰਾ ਲਾ ਲਿਆ। ਜਦੋਂ ਬਕਾਲੇ ਦਾ ਨਾਮ ਲਿਆ ਤੇ ਭਾਈ ਮਨੀਆ ਜੀ ਅਤੇ ਹੋਰ ਮਾਤਾ ਜੀ, ਹੋਰ ਸਾਰੇ ਜਿਤਨੇ ਵੀ ਸਿੱਖ ਸਨ ਉਹ ਬਕਾਲੇ ਵਿਖੇ ਆ ਗਏ, ਪਰ ਗੁਰੂ ਦਾ ਪਤਾ ਨਹੀਂ ਲੱਗ ਰਿਹਾ ਸੀ ਕਿ ਗੁਰੂ ਕੌਣ ਹੈ। ਤੋ ਇਸ ਪ੍ਰਕਾਰ ਇਹ ਜਿਹੜੇ 22 ਮੰਜੀਆਂ ਡਾਹ ਕੇ ਆਪਣੇ ਆਪ ਨੂੰ ਗੁਰੂ ਬਣਾ ਕੇ ਤੇ ਉੱਥੇ ਬੈਠ ਗਏ ਕਿ ਅਸੀਂ ਗੁਰੂ ਹਾਂ। ਇੱਕ ਸਾਲ ਤੱਕ ਲਗਭਗ ਗੁਰੂ ਦਾ ਪਤਾ ਨਹੀਂ ਲੱਗਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸਦਾ ਹੀ ਭਗਤੀ ਦੇ ਵਿੱਚ ਲੀਨ ਰਹਿੰਦੇ ਸਨ। ਉਸ ਤੋਂ ਬਾਅਦਾਂ ਫਿਰ ਜਦੋਂ ਮੱਖਣ ਸ਼ਾਹ ਲੁਬਾਣਾ 20 ਮਾਰਚ 1665 ਈਸਵੀ ਨੂੰ ਇੱਕ ਸਾਲ ਬਾਅਦ ਆਉਂਦਾ ਏ, ਉਹ ਆਣ ਕੇ ਗੁਰੂ ਸਾਹਿਬ ਜੀਆਂ ਨੂੰ ਪ੍ਰਗਟ ਕਰਦਾ ਏ ਤੇ ਹੁਲਾਰਾ ਦਿੰਦਾ ਏ, ਗੁਰੂ ਲਾਧੋ ਰੇ ਗੁਰੂ ਲਾਧੋ। ਇਸ ਪ੍ਰਕਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਪਾਸ ਇਹ ਆ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਵਿਆਹ 15 ਸਾਲ ਦੀ ਉਮਰ ਦੇ ਵਿੱਚ ਹੁੰਦਾ ਏ। ਦੋ ਵਿਆਹ ਹੁੰਦੇ ਨੇ, ਇੱਕ ਲੱਖੀ ਸ਼ਾਹ ਵਣਜਾਰੇ ਦੀ ਧੀ ਦੇ ਨਾਲ, ਸੀਤੋ ਜੀ ਦੇ ਨਾਲ, ਤੇ ਦੂਸਰੇ ਗੁਰੀਏ ਚੌਹਾਨ ਦੇ ਲੜਕੇ ਮਾਤਾ ਖੇਮੋ ਦੇ ਨਾਲ।
ਮਾਤਾ ਸੀਤੋ ਜੀਆਂ ਦੀ ਕੁੱਖੋਂ 7 ਪੁੱਤਰ ਪੈਦਾ ਹੁੰਦੇ ਨੇ ਤੇ ਮਾਤਾ ਖੇਮਾ ਜੀਆਂ ਤੋਂ 3 ਪੁੱਤਰ। ਇਸ ਪ੍ਰਕਾਰ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦੇ ਪਾਸ ਰਹਿੰਦੇ ਨੇ। ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਪਾਸ ਰਹਿ ਕੇ ਸੇਵਾਵਾਂ ਨਿਭਾਉਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ ਤੇ ਨਾਲ ਜੋ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਵਿੱਚੋਂ ਭਾਈ ਦਿਆਲਾ ਜੀ ਇਹ ਇਹਨਾਂ ਦੇ ਭਰਾਤਾ ਸਨ। ਤੋ ਭਾਈ ਦਿਆਲਾ ਜੀਆਂ ਦੀ ਜਿਹੜੀ ਸ਼ਹਾਦਤ ਹੁੰਦੀ ਹੈ, ਨਾਲ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਸ਼ਹਾਦਤ ਤੋਂ ਬਾਅਦ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਪੋਤਰੇ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਪਾਸ ਆਣ ਕੇ ਰਹਿੰਦੇ ਨੇ। ਇੱਥੇ ਆਣ ਕੇ ਸੇਵਾਵਾਂ ਵੀ ਕਰਦੇ ਨੇ। ਫਿਰ ਜਿਹੜਾ ਭੰਗਾਣੀ ਦਾ ਯੁੱਧ, ਗੁਲੇਰ ਦਾ ਯੁੱਧ ਹੋਇਆ, ਨਦੌਣ ਦਾ ਯੁੱਧ ਹੋਇਆ, ਉਹਦੇ ਵਿੱਚ ਇਹਨਾਂ ਨੇ ਬਹੁਤ ਬਹਾਦਰੀ ਵਾਲੇ ਕਾਰਜ ਕੀਤੇ। ਸਤਿਗੁਰੂ ਸਾਹਿਬ ਜੀਆਂ ਦੇ ਪਾਸ ਸਾਰੀ ਸੇਵਾ ਇਹਨਾਂ ਨੇ ਸੰਭਾਲ ਲਈ। ਇਹਨਾਂ ਨੂੰ ਗੁਰੂ ਘਰ ਦੇ ਵਿੱਚ ਦੀਵਾਨ ਦੀ ਉਪਾਧੀ ਦੇ ਦਿੱਤੀ। ਤੋ ਇਹ ਦੀਵਾਨ ਦੀ ਉਪਾਧੀ ਤੇ ਰਹਿੰਦੇ ਹੋਏ ਵੀ ਬਹੁਤ ਹੀ ਪਰਮਾਤਮਾ ਦੇ ਨਾਮ ਦੇ ਨਾਲ ਜੁੜੇ ਰਹੇ। ਇਹਨਾਂ ਨੇ ਪਹਿਰ ਰਾਤ ਹੁੰਦਿਆਂ ਜਾਗਣਾ ਤੇ ਭਗਤੀ ਦੇ ਵਿੱਚ ਲੀਨ ਹੋ ਜਾਣਾ। ਉਸ ਤੋਂ ਬਾਅਦ ਜਿਹੜਾ 52 ਕਵੀਆਂ ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਸਥਾਨ ਪ੍ਰਾਪਤ ਹੋਇਆ, ਇਹਨਾਂ ਨੇ ਉੱਥੇ ਵੀ ਸੇਵਾ ਨਿਭਾਈ। ਫਿਰ ਇਹਨਾਂ ਨੂੰ ਸਾਹਿਤ ਦੀ ਜਿਹੜੀ 35 ਸਾਲ ਦੇ ਵਿੱਚ ਸਾਹਿਤ ਦੀ ਸੇਵਾ ਦੇ ਦਿੱਤੀ। ਉਸ ਤੋਂ ਬਾਅਦ 1699 ਵਾਲੀ ਵਿਸਾਖੀ ਵਾਲੇ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਨੇ ਜੋ ਕਿ ਸਰਬੱਤ ਖਾਲਸੇ ਨੂੰ ਅੰਮ੍ਰਿਤ ਛਕਾਉਣ ਦੇ ਲਈ, ਖਾਲਸਾ ਪ੍ਰਗਟ ਕਰਨ ਦੇ ਲਈ ਪੰਜਾਂ ਪਿਆਰਿਆਂ ਨੂੰ ਜੋ ਕਿ ਅੰਮ੍ਰਿਤ ਛਕਾਇਆ। ਉਸ ਤੋਂ ਬਾਅਦ ਪਹਿਲੇ ਜਥੇ ਦੇ ਵਿੱਚ ਭਾਈ ਮਨੀ ਸਿੰਘ ਜੀ ਹੁਣਾਂ ਨੇ, ਭਾਈ ਮਨੀਆਂ ਜੀਆਂ ਨੇ ਅੰਮ੍ਰਿਤ ਛਕਿਆ ਤੇ ਭਾਈ ਮਨੀ ਸਿੰਘ ਬਣ ਗਏ। ਇਹਨਾਂ ਦੇ ਪੁੱਤਰ ਚਿੱਤਰ ਸਿੰਘ, ਬਚਿੱਤਰ ਸਿੰਘ, ਉਦੇ ਸਿੰਘ, ਅਣਖ ਸਿੰਘ, ਅਜੈਬ ਸਿੰਘ, ਇਹ 6 ਪੁੱਤਰਾਂ ਨੇ ਅੰਮ੍ਰਿਤ ਛਕਿਆ। ਉਸ ਤੋਂ ਬਾਅਦਾਂ ਮਾਤਾ ਸੀਤੋ ਜੀਆਂ ਨੇ ਵੀ ਜੋ ਕਿ ਅੰਮ੍ਰਿਤ ਛਕਿਆ। ਉਸ ਤੋਂ ਬਾਅਦ ਇਹਨਾਂ ਦਾ ਨਾਮ ਮਾਤਾ ਦਾ ਮਾਤਾ ਪ੍ਰੀਤਮ ਕੌਰ ਰੱਖਿਆ ਗਿਆ। ਸਮਾਂ ਆ ਗਿਆ ਅਨੰਦਪੁਰ ਛੱਡਣ ਦਾ। ਜਦੋਂ ਅਨੰਦਪੁਰ ਛੱਡਿਆ, ਉਦੋਂ ਵੀ ਭਾਈ ਮਨੀ ਸਿੰਘ ਸਤਿਗੁਰੂ ਸਾਹਿਬ ਜੀਆਂ ਦੇ ਨਾਲ ਸਨ। ਉਸ ਤੋਂ ਪਹਿਲਾਂ ਜੋ ਜੰਗ ਹੁੰਦੀ ਹੈ, ਜੰਗ ਦੇ ਵਿੱਚ ਮਸਤ ਹਾਥੀ ਦੇ ਨਾਲ ਤੇ ਮਸਤ ਹਾਥੀ ਦੇ ਵਿੱਚ ਨਾਗਣੀ ਮਾਰਨ ਵਾਲਾ ਭਾਈ ਮਨੀ ਸਿੰਘ ਦਾ ਸੁਪੁੱਤਰ ਬਾਬਾ ਬਚਿੱਤਰ ਸਿੰਘ ਸਨ। ਇਸ ਪ੍ਰਕਾਰ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ, ਸਰਸਾ ਨਦੀ ਤੇ ਫਿਰ ਵਿਛੋੜਾ ਪਿਆ, ਤਿੰਨ ਹਿੱਸੇ ਪਰਿਵਾਰ ਦੇ ਹੋ ਗਏ। ਸਤਿਗੁਰੂ ਸਾਹਿਬ ਜੀਆਂ ਦੇ ਨਾਲ 40 ਸਿੰਘ ਜੋ ਕਿ ਪਾਰ ਹੋ ਗਏ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਜੋ ਕਿ ਕੁੰਮੇ ਮਾਸ਼ਕੀ ਦੇ ਕੋਖੇ ਵੱਲ ਨੂੰ ਚਲੇ ਗਏ, ਝੁੱਗੀ ਵੱਲ ਨੂੰ ਚਲੇ ਗਏ ਅਤੇ ਜੋ ਕਿ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ, ਇਹ ਦੋਨੇ ਮਾਤਾ ਤੇ ਨਾਲ ਭਾਈ ਮਨੀ ਸਿੰਘ ਜੀ ਦਿੱਲੀ ਨੂੰ ਚਲੇ ਗਏ। ਇਹ ਦਿੱਲੀ ਨੂੰ ਚਲੇ ਜਾਂਦੇ ਨੇ। ਸਤਿਗੁਰੂ ਸਾਹਿਬ ਜੀ ਚਮਕੌਰ ਦੇ ਵਿੱਚ ਹੁੰਦਿਆਂ ਹੋਇਆਂ, ਮਾਛੀਵਾੜੀ ਦੇ ਜੰਗਲਾਂ ਵਿੱਚੋਂ ਹੁੰਦਿਆਂ ਹੋਇਆਂ, ਦੀਨੇ ਕਾਂਗੜ ਹੁੰਦਿਆਂ ਹੋਇਆਂ ਦਮਦਮਾ ਸਾਹਿਬ ਜੀਆਂ ਦੀ ਧਰਤੀ ਤੇ ਆ ਜਾਂਦੇ ਨੇ। ਭਾਈ ਮਨੀ ਸਿੰਘ ਜੀ ਉੱਥੋਂ ਮਾਤਾ ਜੀ ਹੁਣਾਂ ਨੂੰ ਨਾਲ ਲੈ ਕੇ ਤੇ ਇੱਥੇ ਦਮਦਮਾ ਸਾਹਿਬ ਪਹੁੰਚਦੇ ਨੇ। ਦਮਦਮਾ ਸਾਹਿਬ ਜਦੋਂ ਪਹੁੰਚਦੇ ਨੇ, ਮਾਤਾ ਜੀ ਵੇਖਦੇ ਨੇ ਕਿ ਨਾ ਮਾਤਾ ਗੁਜਰੀ ਜੀ ਨਜ਼ਰ ਆ ਰਹੀ ਹੈ, ਨਾ ਚਾਰੇ ਸਾਹਿਬਜ਼ਾਦੇ ਨਜ਼ਰ ਆ ਰਹੇ ਨੇ, ਕਿੱਥੇ ਨੇ? ਜਦੋਂ ਦੀਵਾਨ ਲੱਗਾ ਹੋਇਆ, ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਸਤਿਗੁਰੂ ਸਾਹਿਬ ਜੀਆਂ ਨੂੰ ਪੁੱਛਿਆ ਤੇ ਸਤਿਗੁਰੂ ਸਾਹਿਬ ਜੀਆਂ ਨੇ ਖਾਲਸੇ ਦੇ ਵੱਲ ਉਂਗਲ ਕਰਕੇ ਬੜੇ ਰੋਬ ਦੇ ਨਾਲ ਕਿਹਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਕਹਿੰਦੇ ਇਹਨਾਂ ਪੁੱਤਰਾਂ ਦੇ ਸੀਸ ਤੇ ਅਸੀਂ ਆਪਣੇ ਚਾਰੇ ਪੁੱਤਰ ਵਾਰ ਦਿੱਤੇ। ਉਸ ਤੋਂ ਬਾਅਦ ਜੋ ਕਿ ਮਾਤਾ ਜੀ ਫਿਰ ਦਿੱਲੀ ਨੂੰ ਚਲੇ ਜਾਂਦੇ ਨੇ। ਸਤਿਗੁਰੂ ਸਾਹਿਬ ਜੀ ਭਾਈ ਮਨੀ ਸਿੰਘ ਜੀਆਂ ਨੂੰ ਲਿਖਾਰੀ ਲਾ ਕੇ ਨੌਵੇਂ ਪਾਤਸ਼ਾਹ ਦੀ ਬਾਣੀ ਅਤੇ ਜਿਹੜੀ ਹੋਰ ਬਾਣੀ, ਸਾਰੀ ਬਾਣੀ ਆਪਣੇ ਕੰਠੋਂ ਉਚਾਰ ਕੇ ਭਾਈ ਮਨੀ ਸਿੰਘ ਜੀਆਂ ਨੂੰ ਲਿਖਾਰੀ ਲਾ ਕੇ ਲਿਖਾਉਂਦੇ ਨੇ। ਬਾਬਾ ਦੀਪ ਸਿੰਘ ਜੀ ਜੋ ਕਿ ਉਸ ਵੇਲੇ ਕਲਮਾਂ ਘੜਨ ਦੀ, ਸਿਆਹੀ ਤਿਆਰ ਕਰਨ ਦੇ ਅਤੇ ਕਾਗਜ਼ ਲਿਆਉਣ ਦੀ ਜਿਹੜੀਆਂ ਸੇਵਾਵਾਂ ਨਿਭਾਉਂਦੇ ਨੇ। ਉਸ ਵੇਲੇ ਜੋ ਕਿ ਸਵੇਰੇ ਸਤਿਗੁਰੂ ਸਾਹਿਬ ਜੀ ਬਾਣੀ ਲਿਖਾਉਂਦੇ, ਸ਼ਾਮ ਨੂੰ ਅਰਥ ਕਰਦੇ। 42 ਸਿੰਘਾਂ ਨੇ ਜੋ ਕਿ ਇਹ ਅਰਥ ਪੜ੍ਹੇ, ਸਾਰੇ ਹੀ ਵਿਦੇਹ ਮੁਕਤ ਹੋ ਗਏ ਅਤੇ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਇਹ ਦੋਨੇ ਜਿਹੜੇ ਸਿੱਖ ਬਚੇ ਸਨ। ਸਤਿਗੁਰੂ ਸਾਹਿਬ ਜੀ ਹਜੂਰ ਸਾਹਿਬ ਨੂੰ ਚੱਲੇ। ਉਸ ਵੇਲੇ ਭਾਈ ਮਨੀ ਸਿੰਘ ਜੀਆਂ ਨੂੰ ਕਹਿ ਦਿੱਤਾ ਕਿ ਤੁਹਾਡਾ ਜਿਹੜੀ ਸੁਰਤ ਹੈ ਟਿੱਕੀ ਰਵੇਗੀ, ਭਾਵੇਂ ਤੁਹਾਡਾ ਬੰਦ-ਬੰਦ ਕੱਟਿਆ ਜਾਵੇ। ਤੇ ਬਾਬਾ ਦੀਪ ਸਿੰਘ ਜੀਆਂ ਨੂੰ ਬਚਨ ਕੀਤਾ ਸੀ, ਭਾਵੇਂ ਤੁਹਾਡਾ ਸੀਸ ਜਿਹੜਾ ਧੜ ਦੇ ਨਾਲੋਂ ਵੱਖਰਾ ਹੋ ਜਾਵੇ, ਪਰ ਤੁਹਾਡੀ ਸੁਰਤ ਦੇ ਵਿੱਚ, ਤੁਹਾਡੀ ਅਵਸਥਾ ਦੇ ਵਿੱਚ ਕਿਸੇ ਪ੍ਰਕਾਰ ਦਾ ਵੀ ਫਰਕ ਨਹੀਂ ਆਵੇਗਾ। ਸਤਿਗੁਰੂ ਸਾਹਿਬ ਜੀ ਜਦੋਂ ਹਜੂਰ ਸਾਹਿਬ ਨੂੰ ਚੱਲੇ ਤੇ ਭਾਈ ਮਨੀ ਸਿੰਘ ਜੀ ਅੱਧੇ ਰਸਤੇ ਤੱਕ ਨਾਲ ਗਏ, ਵਾਪਸ ਆਏ।
ਦਮਦਮਾ ਸਾਹਿਬ ਜੀਆਂ ਦੀ ਪਾਵਨ ਧਰਤੀ ਤੇ ਰਹਿ ਕੇ ਤੇ ਉੱਥੇ ਇਹਨਾਂ ਨੇ ਜਿਹੜੀ ਗੁਰੂ ਸਾਹਿਬ ਜੀਆਂ ਤੋਂ ਵਿੱਦਿਆ ਪੜ੍ਹੀ, ਉਹ ਪੜ੍ਹਾਉਣੀ ਸ਼ੁਰੂ ਕੀਤੀ। ਉਹ ਵਿੱਦਿਆ ਪੜ੍ਹਾਉਂਦਿਆਂ ਹੋਇਆਂ ਫਿਰ ਜਿਹੜੀਆਂ ਦੋ ਸੰਪਰਦਾਵਾਂ ਚੱਲੀਆਂ, ਇੱਕ ਦਮਦਮੀ ਟਕਸਾਲ, ਇਹ ਦੋ ਫਿਰ ਇਹਨਾਂ ਦੇ ਹਿੱਸੇ ਹੋ ਗਏ, ਇੱਕ ਸੱਤੋ ਕੀ ਗਲੀ ਵਾਲੇ, ਇੱਕ ਦਮਦਮੀ ਟਕਸਾਲ ਮਹਿਤਾ। ਇਹ ਸੰਪਰਦਾਵਾਂ ਮੁੱਢ ਨੇ ਜਿਹੜੀਆਂ ਗੁਰੂ ਦੀ ਬਾਣੀ ਦੇ ਬਾਰੇ ਦੱਸਦੀਆਂ ਨੇ, ਗੁਰਬਾਣੀ ਦਾ ਅਦਬ ਦੱਸਦੀਆਂ ਨੇ, ਗੁਰੂ ਦੀ ਜਿਹੜੀ ਮਰਿਆਦਾ ਦੱਸਦੀਆਂ ਨੇ। ਸੰਪਰਦਾ ਦਾ ਇਹ ਅਰਥ ਹੈ ਜਿਹੜੀ ਪੁਰਖਿਆਂ ਤੋਂ ਚੱਲੀ ਆ ਰਹੀ ਸੰਪਰਦਾ। ਅੱਜ ਕਹਿ ਦਿੰਦੇ ਨੇ ਕਿ ਇਹ ਜਿਹੜੀਆਂ ਸੰਪਰਦਾਵਾਂ ਨੇ, ਲੋਕੀ ਆਪੋ ਆਪਣੀ ਸੰਪਰਦਾ ਚਲਾਉਂਦੇ ਨੇ, ਪਰ ਜਿਹੜੀ ਸੰਪਰਦਾ ਹੈ, ਜਿਹੜੀ ਮਰਿਆਦਾ ਹੈ, ਉਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਹੈ ਨਾ, ਜੋ ਦਮਦਮੀ ਟਕਸਾਲ ਨੇ ਚਲਾਈ ਤੇ ਸੀਨਾ ਬਸੀਨਾ ਉਹ ਚੱਲਦੀ ਆ ਰਹੀ ਹੈ। ਉਹ ਸੇਵਾ ਬਾਬਾ ਦੀਪ ਸਿੰਘ ਜੀਆਂ ਨੇ, ਭਾਈ ਮਨੀ ਸਿੰਘ ਜੀਆਂ ਨੇ ਨਿਭਾਈ। ਸੋ ਪਹਿਲੇ ਜਿਹੜੇ ਹੈੱਡ ਗ੍ਰੰਥੀ ਸ਼੍ਰੀ ਅੰਮ੍ਰਿਤਸਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਜੀਆਂ ਦੇ ਬਾਬਾ ਬੁੱਢਾ ਸਾਹਿਬ ਜੀ, ਦੂਸਰੇ ਹੈੱਡ ਗ੍ਰੰਥੀ ਹੋਏ ਭਾਈ ਗੁਰਦਾਸ ਜੀ। ਉਸ ਤੋਂ ਬਾਅਦ ਮੀਣਿਆਂ ਦਾ ਕਬਜ਼ਾ ਹੋ ਗਿਆ। ਫਿਰ ਜਾ ਕੇ ਗੁਰਸਿੱਖੀ ਦੀ ਮਰਿਆਦਾ, ਗੁਰਸਿੱਖੀ ਦੀ ਜਿਹੜੀ ਰਹੁ ਰੀਤ, ਉਹ ਮੁੜ ਕਾਇਮ ਕਰਨ ਵਾਲੇ ਭਾਈ ਮਨੀ ਸਿੰਘ ਜੀ ਹੋਏ। ਭਾਈ ਮਨੀ ਸਿੰਘ ਜੀ ਤੇ ਨਾਲ ਕੁਝ ਜਥੇ ਦੇ ਸਿੰਘ ਹੈੱਡ ਗ੍ਰੰਥੀ ਭਾਈ ਮਨੀ ਸਿੰਘ ਜੀ ਹੁਣਾਂ ਨੂੰ ਬਣਾ ਕੇ ਤੇ ਉੱਥੇ ਘੱਲਿਆ ਗਿਆ। ਉਹਨਾਂ ਨੇ ਫਿਰ ਉੱਥੇ ਜਾ ਕੇ ਸੇਵਾਵਾਂ ਨਿਭਾਈਆਂ, ਮੁੜ ਪ੍ਰਚਾਰ ਆਰੰਭ ਕੀਤਾ, ਖੰਡੇ ਬਾਟੇ ਦੀ ਪੌਲ ਛਕਾਉਣ ਦਾ ਵੀ ਜਿਹੜਾ ਕਾਰਜ ਆਰੰਭ ਕੀਤਾ ਤੇ ਜਿਹੜੀ ਗੁਰਸਿੱਖੀ ਮਰਿਆਦਾ ਹੈ ਉਸ ਨੂੰ ਦੁਬਾਰਾ ਬਹਾਲ ਕੀਤਾ। ਉਸ ਤੋਂ ਬਾਅਦਾਂ ਸਮਾਂ ਆ ਗਿਆ, ਸਤਿਗੁਰੂ ਸਾਹਿਬ ਜੀ ਜਦੋਂ ਜੋਤੀ ਜੋਤ ਸਮਾ ਗਏ ਸਨ ਤੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਜੋ ਸਮਾਂ ਰਿਹਾ 8 ਸਾਲ ਦਾ। ਉਸ ਤੋਂ ਬਾਅਦ ਸਿੰਘਾਂ ਦੇ ਜਿਹੜੇ ਟਿਕਾਣੇ ਜੰਗਲਾਂ ਦੇ ਵਿੱਚ ਹੋ ਗਏ, ਸਿੰਘ ਇਕੱਠੇ ਨਹੀਂ ਹੁੰਦੇ ਸਨ। ਭਾਈ ਮਨੀ ਸਿੰਘ ਜੀਆਂ ਨੇ ਸੋਚਿਆ ਕਿ ਦੀਵਾਲੀ ਦਾ ਜਿਹੜਾ ਸਮਾਂ ਆ ਰਿਹਾ ਏ ਤੇ ਸਿੰਘ ਸ੍ਰੀ ਹਰਿਮੰਦਰ ਸਾਹਿਬ ਇਕੱਠੇ ਹੋਣ। ਤੇ ਉਸ ਤੋਂ ਬਾਅਦ ਜ਼ਕਰੀਆ ਖਾਂ ਦੇ ਕੋਲ ਸ਼ਾਹਬਾਜ਼ ਸਿੰਘ ਤੇ ਸ਼ਬੇਗ ਸਿੰਘ ਨੂੰ ਘੱਲਿਆ। ਉਹ ਕਹਿੰਦੇ 10,000 ਟੈਕਸ ਲੱਗੇਗਾ ਤੇ ਤੁਸੀਂ ਇਕੱਠ ਕਰ ਸਕਦੇ ਹੋ। ਇਹਨਾਂ ਨੇ ਕਿਹਾ ਠੀਕ ਹੈ, ਇਕੱਠ ਕਰ ਲੈਂਦੇ ਹਾਂ। ਸੋ ਭਾਈ ਮਨੀ ਸਿੰਘ ਜੀਆਂ ਨੇ ਸਾਰੇ ਸਿੱਖਾਂ ਨੂੰ ਜੋ ਕਿ ਚਿੱਠੀਆਂ ਭੇਜ ਦਿੱਤੀਆਂ, ਉਦੋਂ ਸੰਚਾਰ ਦਾ ਸਾਧਨ ਕੋਈ ਨਹੀਂ ਸੀ। ਤੇ ਉਸ ਤੋਂ ਬਾਅਦ ਹਰ ਭਗਤ ਨਿਰੰਜਨੀਏ ਵਰਗੇ ਜਿਹੜੇ ਜ਼ਕਰੀਏ ਖਾਂ ਦੇ ਸੂਹੀਏ ਸਨ, ਉਹਨਾਂ ਨੇ ਕਿਹਾ ਕਿ ਤੁਸੀਂ ਤੇ ਖਾਲਸੇ ਨੂੰ ਜੰਗਲਾਂ ਦੇ ਵਿੱਚੋਂ ਕੱਢ ਕੱਢ ਕੇ ਮਾਰਦੇ ਜੇ, ਤੇ ਹੁਣ ਤੇ ਸਾਰਾ ਖਾਲਸਾ ਅੰਮ੍ਰਿਤਸਰ ਸਾਹਿਬ ਇਕੱਠਾ ਹੋ ਰਿਹਾ ਏ, ਉਸ ਨੂੰ ਇਕੱਠੇ ਤੋਪਾਂ ਚਲਾ ਕੇ ਤੇ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਵੇ। ਉਹਨਾਂ ਨੇ ਫਿਰ ਜਿਹੜਾ ਲਖਪਤ ਰਾਏ ਸੀ ਉਸ ਨੂੰ ਕਮਾਂਡ ਦੇ ਕੇ ਰਾਮ ਤੀਰਥ ਘੱਲ ਦਿੱਤਾ। ਤੇ ਜਦੋਂ ਭਾਈ ਮਨੀ ਸਿੰਘ ਜੀਆਂ ਨੂੰ ਵੀ ਪਤਾ ਲੱਗ ਗਿਆ ਕਿ ਜੋ ਇਹਨਾਂ ਨੇ ਆਪਣੀ ਰੀਤੀ ਬਦਲ ਲਈ ਹੈ, ਇਹਨਾਂ ਨੇ ਹੁਣ ਹਮਲਾ ਕਰਨਾ ਏ, ਭਾਈ ਮਨੀ ਸਿੰਘ ਜੀ ਨੇ ਦੁਬਾਰਾ ਚਿੱਠੀਆਂ ਪਾ ਦਿੱਤੀਆਂ ਕਿ ਕੋਈ ਗੁਰੂ ਕਾ ਪਿਆਰਾ ਸਿੱਖ ਨਾ ਆਵੇ। ਕੁਝ ਸਿੱਖ ਤੇ ਰਹਿ ਗਏ ਪਰ ਕੁਝ ਆਏ, ਉਹਨਾਂ ਨੂੰ ਵੀ ਫਿਰ ਸ਼ਹੀਦ ਕਰ ਦਿੱਤਾ ਗਿਆ। ਫਿਰ ਕੁਝ ਸਮੇਂ ਬਾਅਦ ਜ਼ਕਰੀਆ ਖਾਨ ਨੇ ਆਣ ਕੇ ਤੇ 10,000 ਰੁਪਈਆ ਟੈਕਸ ਮੰਗਿਆ। ਤਾਂ ਉਸ ਵੇਲੇ ਉਹਨਾਂ ਨੇ ਕਿਹਾ ਕਿ ਅਸੀਂ ਟੈਕਸ ਕਿਉਂ ਦਈਏ ਜਦੋਂ ਅਸੀਂ ਇਕੱਠ ਹੀ ਨਹੀਂ ਕੀਤਾ। ਤੇ ਕਹਿੰਦੇ ਗੁਰੂ ਦੀ ਗੋਲਕ ਦੇ ਵਿੱਚੋਂ 1 ਰੁਪਿਆ ਵੀ ਤੁਹਾਨੂੰ ਟੈਕਸ ਨਹੀਂ ਦਿੱਤਾ ਜਾਵੇਗਾ। ਤੋ ਜਦੋਂ ਟੈਕਸ ਨਹੀਂ ਦਿੱਤਾ ਗਿਆ ਤੇ ਭਾਈ ਮਨੀ ਸਿੰਘ ਜੀਆਂ ਨੂੰ ਫਿਰ ਕੈਦ ਕਰ ਲਿਆ ਗਿਆ, ਨਾਲ ਇਹਨਾਂ ਦਾ ਜਿਹੜਾ ਪਰਿਵਾਰ ਉਹ ਵੀ ਕੈਦ ਕਰ ਲਿਆ ਗਿਆ। ਜਦੋਂ ਇਹਨਾਂ ਦਾ ਪਰਿਵਾਰ ਵੀ ਕੈਦ ਕਰ ਲਿਆ ਗਿਆ, ਫਿਰ ਲਾਹੌਰ ਵਿਖੇ ਖੜਿਆ ਗਿਆ। ਜਦੋਂ ਲਾਹੌਰ ਖੜਿਆ, ਉਸ ਤੋਂ ਬਾਅਦ ਉਹਨੇ ਫਤਵਾ ਲਾਇਆ ਕਿ ਇਹਨਾਂ ਦਾ ਬੰਦ-ਬੰਦ ਕੱਟਿਆ ਜਾਵੇ। ਇਸ ਤੋਂ ਪਹਿਲਾਂ ਇਹਨਾਂ ਦੇ ਜਿਹੜੇ ਚਾਚੇ ਤਾਏ ਦੇ ਸੁਪੁੱਤਰ ਭਾਈ ਭੂਪਤ ਤੇ ਭਾਈ ਗੁਲਜ਼ਾਰ, ਇਹਨਾਂ ਨੂੰ ਨਖਾਸ ਚੌਂਕ ਦੇ ਵਿੱਚ ਇੱਕ ਦੀ ਅੱਖ ਕੱਢ ਕੇ ਤੇ ਚਰਖੜੀ ਤੇ ਚਾੜ੍ਹ ਦਿੱਤਾ ਗਿਆ ਤੇ ਦੂਸਰੇ ਦਾ ਚਮੜੀ ਵੱਖਰੀ ਕਰ ਦਿੱਤੀ ਗਈ, ਚੰਮ ਲਾਹ ਦਿੱਤਾ ਗਿਆ। ਇਸ ਪ੍ਰਕਾਰ ਇਹਨਾਂ ਨੂੰ ਸ਼ਹੀਦ ਕੀਤਾ ਗਿਆ। ਸੋਚਿਆ ਕਿ ਭਾਈ ਸਾਹਿਬ ਡੋਲ ਜਾਣਗੇ, ਪਰ ਉਹ ਅਡੋਲ ਅਵਸਥਾ ਦੇ ਮਾਲਕ ਉਸੇ ਪ੍ਰਕਾਰ ਇੱਕੋ ਅਵਸਥਾ ਦੇ ਵਿੱਚ, ਇੱਕੋ ਰਸ ਦੇ ਵਿੱਚ ਬੈਠੇ ਰਹੇ। ਜਦੋਂ ਫਤਵਾ ਲਾਇਆ ਗਿਆ ਕਿ ਹੁਣ ਇਹਨਾਂ ਦਾ ਬੰਦ-ਬੰਦ ਕੱਟਿਆ ਜਾਵੇਗਾ, ਜਦੋਂ ਬੰਦ-ਬੰਦ ਕੱਟਣ ਲੱਗੇ ਤੇ ਸਭ ਤੋਂ ਪਹਿਲਾਂ ਜਿਹੜਾ ਬੰਦ ਕੱਟਣ ਵਾਲਾ ਸੀ ਉਹਨੇ ਕਲਾਈ ਤੋਂ ਕੱਟਿਆ। ਭਾਈ ਮਨੀ ਸਿੰਘ ਨੇ ਕਿਹਾ ਕਿ ਤੂੰ ਆਪਣੇ ਸੂਬੇਦਾਰ ਦਾ, ਆਪਣੇ ਦਾ ਹੁਕਮ ਮੰਨ, ਵਜ਼ੀਰ ਦਾ, ਤੇ ਮੈਂ ਆਪਣੇ ਗੁਰੂ ਦਾ ਹੁਕਮ ਮੰਨਾਂਗਾ। ਤੂੰ ਇਹ ਹੁਕਮ ਮੰਨ ਕਿ ਬੰਦ ਕੱਟਿਆ ਜਾਵੇ ਤੇ ਬੰਦ ਉਂਗਲਾਂ ਦੇ 3 ਪੋਟੇ ਹੁੰਦੇ ਨੇ ਤੇ ਤਿੰਨੇ ਪੋਟੇ ਵੱਖਰੇ ਕਰ ਦੇ। ਤੇ ਸਾਡੇ ਸਤਿਗੁਰੂ ਦਾ ਹੁਕਮ ਹੈ ਕਿ ਅਸੀਂ ਬੰਦ-ਬੰਦ ਕਟਾਉਣਾ ਹੈ ਤੇ ਇਸ ਕਰਕੇ ਤੂੰ ਬੰਦ-ਬੰਦ ਕੱਟ। ਫਿਰ ਇਹ ਉਂਗਲਾਂ ਤੋਂ ਟੁਕੜੇ ਕਰਕੇ ਸਾਰੇ ਸਰੀਰ ਦਾ ਬੰਦ-ਬੰਦ ਕੱਟਿਆ ਗਿਆ। ਇਸ ਪ੍ਰਕਾਰ ਭਾਈ ਮਨੀ ਸਿੰਘ ਜੀਆਂ ਦੀ ਜੋ ਸ਼ਹਾਦਤ ਹੋਈ। ਉਸ ਤੋਂ ਬਾਅਦ ਇਹਨਾਂ ਦੇ ਦਾਦੇ ਪਰਿਵਾਰ ਦੇ ਵਿੱਚੋਂ 11 ਸਿੰਘਾਂ ਦੀ ਸ਼ਹਾਦਤ ਹੋਈ। ਇਹਨਾਂ ਦੇ ਭਰਾਵਾਂ ਦੇ, ਇਹਨਾਂ ਦੇ ਪਿਤਾ ਦੇ ਪਰਿਵਾਰ ਦੇ ਵਿੱਚੋਂ 8 ਸਿੰਘਾਂ ਦੀ, ਇਹਨਾਂ ਦੇ ਭਰਾਵਾਂ ਦੇ ਵਿੱਚੋਂ 10 ਸਿੰਘਾਂ ਦੀ ਜਿਹੜੀ ਸ਼ਹਾਦਤ ਹੋਈ। ਇਹਨਾਂ ਦੇ ਪੋਤਰਿਆਂ ਦੀ ਵੀ ਜੋ ਕਿ ਸ਼ਹਾਦਤ ਹੋਈ। ਸੋ ਇਸ ਪ੍ਰਕਾਰ ਲਗਭਗ 93 ਦੇ ਕਰੀਬ ਜਿਹੜੀਆਂ ਸ਼ਹਾਦਤਾਂ ਭਾਈ ਮਨੀ ਸਿੰਘ ਜੀਆਂ ਦੇ ਪਰਿਵਾਰ ਦੇ ਵਿੱਚੋਂ ਹੋਈਆਂ। ਸੋ ਇਹ ਜੋ ਸ਼ਹਾਦਤਾਂ ਨੇ ਇਹ ਸਿੱਖ ਕੌਮ ਦੇ ਲਈ ਇੱਕ ਮੀਲ ਪੱਥਰ ਹੋਇਆ ਕਰਦੀਆਂ ਨੇ। ਜਿਸ ਪ੍ਰਕਾਰ ਮੀਲ ਪੱਥਰ ਨੂੰ ਵੇਖ ਕੇ ਮਨੁੱਖ ਨੂੰ ਰਸਤਾ ਪਤਾ ਲੱਗਦਾ ਹੈ ਕਿ ਇੰਨਾ ਰਸਤਾ ਅਸੀਂ ਚੱਲ ਕੇ ਆ ਗਏ ਤੇ ਇੰਨਾ ਰਸਤਾ ਬਚਿਆ ਹੈ, ਉਸੇ ਪ੍ਰਕਾਰ ਇਹ ਜਿਹੜੀ ਕੌਮ ਹੈ ਇਹ ਰਸਤਾ ਦਿਖਾਉਣ ਵਾਲੀ ਹੈ। ਤੇ ਜਿੱਥੇ ਇੱਕ ਈਸਾ ਦੀ ਸ਼ਹਾਦਤ ਹੋਈ ਤੇ ਅੱਜ ਉਹਦਾ ਇੰਨਾ ਪ੍ਰਚਾਰ ਹੋ ਗਿਆ, ਤੇ ਇਸ ਕੌਮ ਦੀਆਂ ਕਿਤਨੀਆਂ ਸ਼ਹਾਦਤਾਂ ਹੋਈਆਂ ਤੇ ਇਸ ਕੌਮ ਦਾ ਕਿੰਨਾ ਜਿਹੜਾ ਲੰਬੇ ਸਮੇਂ ਤੱਕ ਪ੍ਰਚਾਰ ਰਹੇਗਾ। ਸੋ ਇਸ ਪ੍ਰਕਾਰ ਜੋ ਕਿ ਬੇਅੰਤ ਸ਼ਹਾਦਤਾਂ ਸਿੱਖ ਧਰਮ ਦੇ ਵਿੱਚ ਹੋਈਆਂ, ਇਹ ਇੱਕ ਮੀਲ ਪੱਥਰ ਦੀ ਤਰੀਕੇ ਨਾਲ ਹੁੰਦੀਆਂ ਨੇ ਜਿਹੜੀਆਂ ਕੌਮ ਨੂੰ ਰਸਤਾ ਦਿਖਾਉਂਦੀਆਂ ਨੇ, ਤੇ ਇਤਿਹਾਸ ਜਿਹੜਾ ਵਾਰ-ਵਾਰ ਵਾਪਰਦਾ ਹੀ ਰਹਿੰਦਾ ਏ। ਸੋ ਪਹਿਲਾ ਸਮੇਂ ਦੇ ਵਿੱਚ ਵੀ ਅਨੇਕਾਂ ਸ਼ਹਾਦਤਾਂ ਹੋਈਆਂ, 84 ਦੇ ਸਮੇਂ ਦੇ ਵਿੱਚ ਵੀ ਸ਼ਹਾਦਤਾਂ ਹੋਈਆਂ। ਸੋ ਬੇਅੰਤ ਸ਼ਹਾਦਤਾਂ ਹੁੰਦੀਆਂ ਰਹਿੰਦੀਆਂ ਨੇ। ਭਾਈ ਮਨੀ ਸਿੰਘ ਜੀਆਂ ਦੀ ਅਦੁੱਤੀ ਸ਼ਹਾਦਤ ਜੋ ਕਿ ਅਡੋਲ ਅਵਸਥਾ ਦੇ ਵਿੱਚ ਰਹਿ ਕੇ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀਆਂ। ਅਖੀਰ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।